ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਟਰਾਲਾ ਕਰਿਆ, ਸਪੈਸ਼ਲ ਟਰਾਲਾ ਤਿਆਰ ਕਰਿਆ ਉੱਨੀ ਸਵਾ ਸੱਤ। ਇਹ ਬਾਈ ਕਹਿੰਦੇ ਜਿਹੜੀ ਉਹ ਮੱਕੀ ਵਾਲੀ ਮਸ਼ੀਨ ਹੁੰਦੀ ਆ, ਉਹਦੇ ਲਈ ਸਪੈਸ਼ਲ ਟਰਾਲਾ ਤਿਆਰ ਕੀਤਾ ਗਿਆ ਗਾ ਵੀ ਇਹਦੇ ਉੱਪਰ ਖੜ੍ਹ ਸਕੇ ਉਹ। ਦੇਖੋ ਬਈ, ਸਾਰਾ ਮਾਲ ਇਹ 'ਤੇ ਐਮ ਸੀ ਦਾ ਲੱਗਿਆ ਅਤੇ ਸਾਰਾ ਪੂਰਾ ਮਜ਼ਬੂਤੀ ਨਾਲ ਤਿਆਰ ਕੀਤਾ ਗਿਆ, ਟੂ ਕੇ ਰੰਗ ਕੀਤਾ ਗਿਆ ਗਾ ਇਹਨੂੰ। ਲੋ ਬਾਈ, ਇਹ ਆ ਗਿਆ ਮੂਹਰੇ ਸਾਰਾ ਆਪਣਾ ਟੂਲ ਬਾਕਸ ਅਤੇ ਟਰਾਲਾ ਆਪਣਾ ਉੱਨੀ ਸਵਾ ਸੱਤ, ਟਾਇਰ ਕੱਸ ਰਹੇ ਆ ਇਹਦੇ, ਫੇਰ ਇਹਨੇ ਜਾਣਾ। ਅਤੇ ਬਈ ਹੁਣ ਤੁਹਾਡਾ ਕੰਮ ਹੋ ਜੂ ਇਹਦੇ ਨਾਲ ਆਸਾਨ। ਸੰਪਰਕ ਕਰੋ ਨੀਚੇ ਚੱਲ ਰਹੇ ਨੰਬਰਾਂ 'ਤੇ, ਕੋਈ ਵੀ ਜਾਣਕਾਰੀ ਲੈਣੀ ਆ ਤਾਂ ਕਾਲ ਕਰੋ ਇੱਕ ਵਾਰ।
ਵਾਢੀ ਵੇਲੇ ਵੀ ਨਿਗਾਹ ਰੱਖਿਓ।
ਅਤੇ ਆਹ ਆ ਗਿਆ ਵੀਰੇ ਆਪਣਾ ਗਲਾ, ਜਿਹਨੂੰ ਆਪਾਂ ਇਹਦੇ ਆਪਾਂ ਮੂਰ ਨੂੰ ਰੱਖਦੇ ਹਾਂ ਸਾਢੇ ਤਿੰਨ ਫੁੱਟ। ਅਤੇ ਆ ਮੂਹਰੇ ਚਾਦਰ ਲਾ ਕੇ ਦਿੱਤੀ ਆ ਆਪਾਂ। ਦੇਖੋ ਵੀਰੇ ਸਾਰਾ ਇੱਕ ਵਾਰੀ ਤੁਸੀਂ ਦੇਖੋ, ਫੇਰ ਆਪਣਾ ਕੰਟੈਕਟ ਕਰਿਓ। ਡਬਲ ਹਿੱਸਾ। ਜੋ ਵੀ ਮੇਰੇ ਵੀਰ ਮਸ਼ੀਨ ਵਾਲਾ ਕੰਮ ਕਰਦੇ ਨੇ, ਇੱਕ ਵਾਰੀ ਸੰਪਰਕ ਜ਼ਰੂਰ ਕਰੋ। ਸੰਪਰਕ ਕਰੋ ਵੀਰੋ, ਮਾਰਕੀਟ ਨਾਲੋਂ ਵਧੀਆ ਰੇਟ 'ਤੇ ਮਜ਼ਬੂਤੀ ਨਾਲ ਤੁਹਾਨੂੰ ਚੀਜ਼ ਬਣਾ ਕੇ ਦੇਵਾਂਗੇ। ਵੀਡੀਓ ਦੇਖਣ ਲਈ ਧੰਨਵਾਦ। ਠੀਕ ਆ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।